ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਆਪਣੇ ਕੋਲੇ ਆਈ ਸੀ ਇੱਕ ਗੁੱਡ ਨਿਊਜ਼ ਤਾਜੀ ਤਾਜੀ, ਤੇ ਕਿਉਂਕਿ ਇਹ ਕੱਲ੍ਹ ਦੀ ਖਬਰ ਹੀ ਸੀਗੀ ਤੇ ਆਪਾਂ ਦੂਸਰੇ ਚੈਨਲਾਂ ਤੇ ਤਾਂ ਪਾਤੀ ਆ, ਤੇ ਮੈਂ ਕਿਹਾ ਚਲੋ ਆਪਾਂ ਇਹ ਤੇ ਵੀ ਪਾਉਂਦੇ ਆ। ਮੇਰੇ ਕੋਲ ਟਾਈਮ ਥੋੜ੍ਹਾ ਹੀ ਸੀਗਾ ਕਿਉਂਕਿ ਅੱਜ ਮੈਂ ਜਾਣਾ, ਆਪਦੇ ਬ੍ਰਦਰ ਨੂੰ ਚੜ੍ਹਾਉਣ ਜਾਣਾ ਸੀਗਾ ਸਾਢੇ ਕੁ ਨੌ ਵਜੇ ਨੂੰ, ਸਵਾ ਕੁ ਨੌ ਦਾ ਟਾਈਮ ਹੋ ਗਿਆ ਤੇ ਉਹਨਾਂ ਨੇ ਸਾਢੇ ਨੌ ਟ੍ਰੇਨ ਆ, ਉਹਨਾਂ ਨੇ ਕਿਤੇ ਬਾਹਰ ਜਾਣਾ ਵਾ। ਤੇ ਇਸ ਕਰਕੇ ਮੈਂ ਕਿਹਾ ਵੀ ਚਲੋ ਜਾਂਦੇ ਜਾਂਦੇ ਆਪਾਂ ਪੰਜ ਕੁ ਮਿੰਟ ਹੀ ਤੁਹਾਨੂੰ ਇਹ ਗੁੱਡ ਨਿਊਜ਼ ਦੇ ਕੇ ਜਾਂਦੇ ਹਾਂ, ਕਿਉਂਕਿ ਸ਼ਾਮ ਤੱਕ ਤਾਂ ਕਾਫੀ ਚੈਨਲਾਂ 'ਤੇ ਇਹ ਆ ਜਾਣੀ ਆ। ਤੇ ਤੁਹਾਨੂੰ ਪਤਾ ਹੀ ਆ, ਸਭ ਤੋਂ ਪਹਿਲਾਂ ਆਪਣੇ ਚੈਨਲਾਂ 'ਤੇ ਕੋਈ ਵੀ ਖਬਰ ਹੁੰਦੀ ਹੈ ਇਟਲੀ ਤੋਂ, ਇਟਲੀ ਦੀ, ਆਪਣਾ ਚੈਨਲ ਆ ਜਿਹੜਾ ਇਟਾਲੀਅਨ ਵੋਇਸ, ਉਹਦੇ 'ਤੇ ਸਭ ਤੋਂ ਪਹਿਲਾਂ ਖਬਰ ਆਉਂਦੀ ਆ, ਕੋਈ ਫਲੂਸੀ ਦੀ ਹੋਵੇ, ਕੋਈ ਪੇਪਰਾਂ ਦੀ ਹੋਵੇ, ਮਤਲਬ ਕੋਈ ਐਮੀਗ੍ਰੇਸ਼ਨ ਦੇ ਨਾਲ ਜਿਹੜੀ ਵੀ ਆ, ਜਾਂ ਕੋਈ ਇਟਲੀ ਦੇ ਬਾਰੇ ਵੀ ਕੋਈ ਵੀ ਖਬਰ ਹੁੰਦੀ ਆ, ਕੋਈ ਵੀ ਨਿਊਜ਼, ਤੁਸੀਂ ਉਹ ਚੈਨਲ 'ਤੇ ਜਾ ਕੇ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਿੰਨੀਆਂ ਖਬਰਾਂ ਵੀ ਪਈਆਂ ਉਸ ਚੈਨਲ 'ਤੇ, ਇੱਥੋਂ ਦੇ ਨਿਊਜ਼ ਹੈਗੀ ਆ ਜਿਹੜੀ ਉਸ ਚੈਨਲ 'ਤੇ ਆਈ ਆ। ਹਾਂਜੀ, ਇਹ ਸੀਗੀ ਆਪਣੀ ਨਿਊਜ਼। ਜਿਵੇਂ ਹੁਣ ਬਹੁਤ ਭੈਣਾਂ ਦੇ ਵੀਰਾਂ ਦੇ ਵੀ ਕਮੈਂਟ ਆਉਂਦੇ ਸੀਗੇ ਵੀ ਹੁਣ ਜਿਵੇਂ ਹੁਣ ਮਤਲਬ ਪੇਪਰ ਭਰਨ ਦੀ ਜਿਹੜੇ ਫਾਈਲ ਤਿਆਰ ਕਰਨ ਦੀ ਤਰੀਕ ਸੀਗੀ ਤੀਹ ਨਵੰਬਰ, ਲਾਸਟ ਡੇਟ ਸੀਗੀ, ਵੀ ਅਸੀਂ ਭਰਾਉਣੇ ਸੀ ਜਾਂ ਹੁਣ ਕਦੋਂ ਖੁੱਲ੍ਹਣਗੇ ਜਾਂ ਕਿਵੇਂ, ਆਪਾਂ ਐਂ ਦੱਸਦੇ ਸੀ ਹਜੇ ਇਹਦੇ ਬਾਰੇ ਆਪਾਂ ਕੁਛ ਵੀ ਨਹੀਂ ਕਹਿ ਸਕਦੇ, ਕਿਉਂਕਿ ਪਿੱਛੇ ਸਰਕਾਰ ਨੇ ਦੋ ਹਜ਼ਾਰ ਤੇਈ, ਚੌਵੀ ਅਤੇ ਪੱਚੀ ਤਿੰਨ ਸਾਲਾਂ ਲਈ ਜਿਹੜੀ ਆ ਫਲੂਸੀ ਖੋਲ੍ਹੀ ਸੀ, ਤਿੰਨ ਸਾਲਾਂ ਲਈ ਓਪਨ ਸੀਗੇ ਵੀ ਕਲੈਕਟ ਡੇਟਾਂ ਹੀ ਉਹਨਾਂ ਨੇ ਜਾਰੀ ਕਰਨੀਆਂ ਸੀ ਸਾਲ ਸਾਲ ਬਾਅਦ, ਅਤੇ ਜਿਹੜੀ ਫਲੂਸੀ ਆ ਉਹ ਤਿੰਨ ਸਾਲ ਖੁੱਲ੍ਹੀ ਰਹਿਣੀ ਸੀਗੀ। ਅਤੇ ਬਹੁਤ ਜਿਹੜੇ ਵੀਰ ਭੈਣਾਂ ਇੱਥੇ ਆਏ ਵੀ ਆ, ਬਹੁਤ ਜਿਹੜੇ ਇੱਥੇ ਰਹਿੰਦੇ ਆ ਕਾਫੀ ਟਾਈਮ ਤੋਂ, ਉਹਨਾਂ ਨੇ ਆਪਣੇ ਰਿਸ਼ਤੇਦਾਰ ਵੀ ਬੁਲਾਏ ਆ। ਅਤੇ ਇਹਦੇ ਰਹਿੰਦੇ ਹੁਣ ਆਪਾਂ ਤਿੰਨ ਸਾਲ ਪੂਰੇ ਹੋ ਗਏ ਸੀ, ਹੁਣ ਸਭ ਨੂੰ ਆਏਂ ਸੀਗਾ ਵੀ ਅੱਗੇ ਖਾਨੀ ਫਲੂਸੀ ਖੁੱਲ੍ਹੂਗੀ ਖਾਨੀ ਨਹੀਂ ਖੁੱਲ੍ਹੂਗੀ। ਅਤੇ ਜਿਹੜੇ ਬਹੁਤ ਵੀ ਵੀਰਾਂ ਨੇ ਹੋਰ ਵੀ ਆਉਣਾ ਸੀ, ਆਉਣ ਬਾਰੇ ਸੋਚ ਰਹੇ ਸੀ, ਉਹਨਾਂ ਦੇ ਵੀ ਮਾਇੰਡ 'ਚ ਸੀ ਇੱਦਾਂ ਵੀ ਹੁਣ ਪਤਾ ਨਹੀਂ ਪੇਪਰ ਖੁੱਲ੍ਹਣਗੇ ਜਾਂ ਪੁੱਛਦੇ ਸੀਗੇ ਕਮੈਂਟ ਕਰਕੇ, ਆਪਾਂ ਵੀ ਉਹਨਾਂ ਨੂੰ ਇਹੀ ਆਨਸਰ ਦਿੰਦੇ ਸੀ ਵੀ ਹਜੇ ਆਪਾਂ ਇਹਦੇ ਬਾਰੇ ਕੁਛ ਵੀ ਨਹੀਂ ਕਹਿ ਸਕਦੇ। ਹਾਂਜੀ, ਇਹ ਆਪਣੇ ਕੋਲੇ ਹੁਣ ਇਹ ਕੱਲ੍ਹ ਦੀ ਖਬਰ ਆ, ਗਿਆਰਾਂ ਤਰੀਕ ਦੀ ਗੁੱਡ ਨਿਊਜ਼ ਆ ਬਈ ਜਿਹੜੀ ਹੁਣ ਸਰਕਾਰ ਆ ਫੇਰ ਤਿੰਨ ਸਾਲਾਂ ਲਈ ਪੇਪਰ ਆ ਜਿਹੜੇ ਇਟਲੀ ਦੇ ਫਲੂਸੀ ਖੋਲ੍ਹ ਰਹੀ ਆ, ਦੋ ਹਜ਼ਾਰ ਛੱਬੀ, ਸਤਾਈ ਅਤੇ ਅਠਾਈ, ਤਿੰਨਾਂ ਸਾਲਾਂ ਵਾਸਤੇ। ਅੱਗੇ ਵਾਂਗੂ ਜਿਵੇਂ ਇਹਨਾਂ ਨੇ ਖੋਲ੍ਹੀ ਸੀ ਫਲੂਸੀ ਖੋਲ੍ਹੂਗੀ, ਇਟਲੀ ਦੇ ਪੇਪਰ ਖੋਲ੍ਹੂਗੀ। ਜਿਹਨੇ ਵੀ ਆਉਣਾ ਵੀਰ ਭੈਣ ਨੇ ਜਾਂ ਕਿਸੇ ਨੇ ਵੀ ਆਪਦੇ ਰਿਸ਼ਤੇਦਾਰਾਂ ਨਾਲ ਜਿਵੇਂ ਅੱਗੇ ਗੱਲ ਕਰਕੇ ਅਤੇ ਵੀ ਆ ਸਕਦੇ ਆ ਤੁਸੀਂ। ਅਤੇ ਉਹ ਤਾਂ ਚਲੋ ਫਿਰ ਅੱਗੇ ਜਾ ਕੇ ਪੂਰੀ ਖਬਰ ਆ ਜਿਹੜੀ ਆਪਣੀ ਪੂਰੀ ਡਿਟੇਲ 'ਚ ਆ, ਇੱਥੋਂ ਦੀ ਜਿਹੜੀ ਛਪੀ ਹੋਈ ਆ ਖਬਰ, ਉਹ ਆਪਣੇ ਇੱਕ ਤਾਂ ਹੈਗੀ ਆ ਪੰਜਾਬੀ ਤੜਕਾ ਫੇਸਬੁੱਕ ਪੇਜ ਆ, ਉਹਨੂੰ ਤੁਸੀਂ ਫੋਲੋ ਕਰ ਲਓ, ਉਹਦੇ 'ਤੇ ਪਾਈ ਹੋਈ ਆ। ਇੱਕ ਵਤਨੋਂ ਦੂਰ ਜਿਹੜਾ ਮੇਰਾ ਦੂਜਾ ਨਿਊਜ਼ ਚੈਨਲ ਆ, ਉਹਦੇ 'ਤੇ ਪੂਰੀ ਡਿਟੇਲ 'ਚ ਉਹ ਖਬਰ ਆ ਜਿਹੜੀ ਆਪਾਂ ਰੀਲ ਦੇ ਟੈਬ 'ਤੇ ਉਹ ਪਾਈ ਆ। ਅਤੇ ਹੁਣ ਇੰਨਾ ਕੁ ਮੈਂ ਕਿਹਾ ਚਲੋ ਦੋ ਚਾਰਾਂ ਮਿੰਟਾਂ 'ਚ ਜਾਂਦੇ ਜਾਂਦੇ ਮੈਂ ਇਸ ਚੈਨਲ 'ਤੇ ਵੀ ਇਹ ਜਿਹੜੀ ਖਬਰ ਆ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤੁਹਾਨੂੰ ਗੁੱਡ ਨਿਊਜ਼ ਦਿੰਦੀ ਹਾਂ ਵੀ ਜਿਹੜਾ ਵੀ ਅੱਗੇ ਗਾਂਹ ਵਾਸਤੇ ਇਟਲੀ ਆਉਣ ਬਾਰੇ ਸੋਚ ਰਿਹਾ ਅਤੇ ਉਹ ਆਪਦੀਆਂ ਤਿਆਰੀਆਂ ਕਰ ਲਓ ਅਤੇ ਆਪਦਾ ਕੋਈ ਰਿਸ਼ਤੇਦਾਰਾਂ ਨਾਲ ਜਾਂ ਵਕੀਲਾਂ ਨਾਲ, ਜਿਹਦੇ ਨਾਲ ਵੀ ਏਜੰਟ ਨਾਲ ਆਪਦਾ ਤੁਸੀਂ ਟਾਈ ਅਪ ਕਰਕੇ ਤੇ ਤਿਆਰੀ ਰੱਖੋ, ਕਿਉਂਕਿ ਨਵੀਂ ਫਲੂਸੀ ਆ ਜਿਹੜੀ, ਨਵੇਂ ਪੇਪਰ ਆ ਤੇ ਉਹ ਇਟਲੀ ਸਰਕਾਰ ਫੇਰ ਖੋਲ੍ਹ ਰਹੀ ਆ। ਠੀਕ ਆ ਜੀ, ਆਪਾਂ ਇਟਲੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਹਰੇਕ ਵੀਡੀਓ 'ਚ ਕਰਦੇ ਹਾਂ ਵੀ ਚਲੋ ਜਿਹੜੇ ਆਪਣੇ ਇੰਡੀਆ 'ਚ ਬੈਠੇ ਆ ਵੀਰ ਹੈ ਨਾ, ਭੈਣ, ਅਤੇ ਉਹਨਾਂ ਨੂੰ ਇੱਥੇ ਬੁਲਾ ਕੇ ਵਰਕ ਪਰਮਿਟ 'ਤੇ ਅਤੇ ਰੁਜ਼ਗਾਰ ਦੇ ਰਹੀ ਆ। ਅਤੇ ਵੀ ਵੀਰ ਆ ਵੀ ਰਹੇ ਆ ਬਹੁਤ ਅਤੇ ਆ ਵੀ ਚੁੱਕੇ ਆ, ਅਤੇ ਅਗਲੇ 'ਚ ਪੇਪਰ ਵੀਰਾਂ ਨੇ ਬਹੁਤ ਫਾਈਲਾਂ ਵੀ ਤਿਆਰ ਕਰਾਈਆਂ ਅਤੇ ਅੱਗੇ ਵੀ ਵੀਰ ਆਉਣਗੇ, ਉਹ ਤਾਂ ਹੰਡਰਡ ਪਰਸੈਂਟ ਹੀ ਆਉਣਗੇ। ਆਪਾਂ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਹੀ ਦੱਸਿਆ ਤੁਹਾਨੂੰ। ਅਤੇ ਵੀ ਇਹ ਇਹਦਾ ਸਖਤਾਈ ਕਰਕੇ ਵੀ ਇੱਥੋਂ ਦੀ ਸਰਕਾਰ ਨੇ ਜਿਹੜੀ ਸਖਤਾਈ ਇਸ ਸਾਲ ਕੀਤੀ ਸੀ, ਇਸ ਸਾਲ ਪੇਪਰ ਆ ਜਿਹੜੇ ਬਹੁਤ ਘੱਟ ਭਰੇ ਗਏ ਆ, ਉਹ ਆਪਾਂ ਕੱਲ੍ਹ ਵਾਲੀ ਵੀਡੀਓ ਤੁਹਾਨੂੰ ਸਾਰੀ ਡਿਟੇਲ ਦੱਸੀ ਆ। ਅਤੇ ਉਹਦੇ ਕਰਕੇ ਵੀ ਸਰਕਾਰ ਨੇ ਫੈਸਲਾ ਲਿਆ ਵਾ ਵੀ ਹੁਣ ਜਿਹੜੇ ਵੀ ਬੰਦੇ ਆਉਣਗੇ ਲੀਗਲ ਆਉਣਗੇ ਅਤੇ ਤਿੰਨ ਸਾਲਾਂ ਲਈ ਫੇਰ ਆ ਜਿਹੜੀ ਇਹ ਪੇਪਰ ਖੋਲ੍ਹ ਦਿੱਤੇ ਗਏ। ਠੀਕ ਆ ਜੀ, ਹੁਣ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੀ ਹਾਂ ਬਈ ਮੈਂ ਕਾਹਲੀ ਕਾਹਲੀ 'ਚ ਹੀ ਇਹ ਵੀਡੀਓ ਬਣਾਈ ਆ, ਕਿਉਂਕਿ ਮੈਂ ਜਾਣਾ ਵਾ, ਬਸ ਆ ਫੋਨ ਵੀ ਆ ਗਿਆ ਸੀਗਾ ਅਤੇ ਮੈਂ ਜਾਣਾ ਵਾ, ਵੀਹ ਵੀਹ ਹੋ ਗਏ ਆ, ਚੜ੍ਹਾਉ ਚੜ੍ਹਾਉਣ ਜਾਣਾ ਉਹਦੇ ਬ੍ਰਦਰ ਨੂੰ। ਅਤੇ ਜੇ ਹੁਣ ਮੈਥੋਂ ਕੋਈ ਅੱਖਰ ਵਾਧਾ ਘਾਟਾ ਬੋਲਿਆ ਗਿਆ ਹੋਇਆ ਜਾਂ ਕੋਈ ਗੱਲ ਅੱਗੇ ਪਿੱਛੇ ਹੋ ਗਈ ਹੋਈ, ਅਤੇ ਉਹਦੇ ਲਈ ਮੈਂ ਪਹਿਲਾਂ ਹੀ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ। ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। Bye bye.